ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਬੜ ਭਾਗੇ, ਮਨ ਪਿਆ ਪਰਗਾਸਾ। ਕੋਇ ਨ ਪਹੁੰਚਨ ਹਾਰਾ ਦੂਜਾ, ਅਪੁਨੇ ਸਾਹਿਬ ਕਾ ਪਰਵਾਸਾ। ਗੁਰ ਪੂਰਾ ਭੇਟਿਓ ਬੜ ਭਾਗੇ, ਮਨ ਪਿਆ ਪਰਗਾਸਾ। ਕੋਇ ਨ ਪਹੁੰਚਨ ਹਾਰਾ ਦੂਜਾ, ਅਪੁਨੇ ਸਾਹਿਬ ਕਾ ਪਰਵਾਸਾ। ਅਪੁਨੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰਾ। ਰਹਾਉ। ਅੰਤਰ ਜਾਮੇ ਕਰਨ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਪੇ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਪੇ ਹੋਵਨ ਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੇ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਬਿਨਾਸੇ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ।
ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੁਖ ਬਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਜਿਸ ਦਾ ਪਾਠ ਆਪ ਜੀ ਨੇ ਬੜੇ ਹੀ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ ਹੈ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਰਾਗ ਸੋਰਠ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਨੌ ਅਤੇ ਦਸ ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਜੇ ਅੱਜ ਦੇ ਇਸ ਪਾਵਨ ਸ਼ਬਦ ਨੂੰ ਮੋਟੇ ਤੌਰ ਤੇ ਵੇਖੀਏ ਤਾਂ ਅੱਜ ਦੇ ਇਸ ਪਾਵਨ ਸ਼ਬਦ ਅੰਦਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਗੁਰੂ ਦੀ ਮਹਿਮਾ ਜਿਹੜੀ ਹੈ ਉਹ ਵਰਣਨ ਕੀਤੀ ਹੈ। ਮਹਾਰਾਜ ਕਹਿੰਦੇ ਇਸੇ ਕਰਕੇ ਮੈਂ ਆਪਣੇ ਗੁਰੂ ਤੋਂ ਬਲਿਹਾਰਨੇ ਜਾਨਾ, ਸਦਕੇ ਜਾਨਾ, ਕੁਰਬਾਨ ਜਾਨਾ, ਕਿਉਂਕਿ ਅੱਜ ਤੱਕ ਜੋ ਕੁਝ ਵੀ ਪ੍ਰਾਪਤ ਹੋਇਆ ਇਹ ਗੁਰੂ ਦੀ ਕਿਰਪਾ ਸਦਕਾ। ਅੱਜ ਤੱਕ ਜੋ ਕੁਝ ਵੀ ਜੀਵਨ 'ਚ ਤਬਦੀਲੀ ਆਈ ਇਹ ਕੇਵਲ ਤਾਂ ਕੇਵਲ ਗੁਰੂ ਦੀ ਕਿਰਪਾ ਸਦਕਾ। ਆਪਣੇ ਸਤਿਗੁਰ ਕੈ ਬਲਿਹਾਰੈ, ਹੇ ਭਾਈ ਮੈਂ ਆਪਣੇ ਸਤਿਗੁਰ ਤੋਂ ਬਲਿਹਾਰਨੇ ਜਾਨਾ, ਆਪਣੇ ਸਤਿਗੁਰ ਤੋਂ ਕੁਰਬਾਨ ਜਾਨਾ, ਆਪਣੇ ਸਤਿਗੁਰ ਤੋਂ ਸਦਕੇ ਜਾਨਾ। ਕਿਉਂ? ਮਹਾਰਾਜ ਕਹਿੰਦੇ ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰਾ। ਜਿਸ ਗੁਰੂ ਦੀ ਕਿਰਪਾ ਸਦਕਾ ਮੇਰੇ ਆਤਮਿਕ ਜੀਵਨ 'ਚ ਆਨੰਦ ਬਣਿਆ ਰਹਿੰਦਾ, ਜਿਸ ਗੁਰੂ ਦੀ ਰਹਿਮਤ ਸਦਕਾ ਮੇਰੇ ਹਿਰਦੇ ਘਰ ਵਿੱਚ ਸਦਾ ਲਈ ਖੇੜਾ ਬਣਿਆ ਰਹਿੰਦਾ, ਸਦਾ ਲਈ ਆਨੰਦ ਬਣਿਆ ਰਹਿੰਦਾ, ਔਰ ਉਹ ਆਨੰਦ ਜਿਹੜਾ ਕੇਵਲ ਇਸ ਲੋਕ ਵਿੱਚ ਨਹੀਂ, ਉਹ ਪਰਲੋਕ ਵਿੱਚ ਵੀ ਬਰਕਰਾਰ ਰਹਿਣ ਵਾਲਾ। ਇਹ ਦੁਨੀਆ ਦੇ ਸੁੱਖ, ਦੁਨੀਆ ਦੇ ਆਨੰਦ ਜਿਹੜੇ ਨੇ ਮਹਾਰਾਜ ਕਹਿੰਦੇ ਥੋੜ੍ਹ ਚਿਰੇ ਨੇ, ਪਤਾ ਨਹੀਂ ਕਦੋਂ ਖਤਮ ਹੋ ਜਾਣੇ ਨੇ, ਪਰ ਗੁਰੂ ਦੀ ਕਿਰਪਾ ਸਦਕਾ ਮੇਰੇ ਅੰਦਰ ਉਹ ਆਨੰਦ ਬਣਿਆ ਜਿਹੜਾ ਆਨੰਦ ਇਸ ਲੋਕ ਵਿੱਚ ਵੀ ਤੇ ਉਸ ਪਰਲੋਕ ਵਿੱਚ ਵੀ ਬਰਕਰਾਰ ਰਹਿਣ ਵਾਲਾ। ਆਪਾਂ ਰੋਜ਼ ਆਸਾ ਕੀ ਵਾਰ ਦੇ ਅੰਦਰ ਪਾਵਨ ਬਚਨ ਪੜ੍ਹਦੇ ਹਾਂ ਸਾਧ ਸੰਗਤ। ਮੇਰੇ ਸਤਿਗੁਰ ਕਹਿੰਦੇ ਮੈਂ ਇਸੇ ਲਈ ਆਪਣੇ ਗੁਰੂ ਤੋਂ ਸਦਕੇ ਜਾਨਾ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਕਿਉਂ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਜਿਸ ਗੁਰੂ ਦੀ ਕਿਰਪਾ ਸਦਕਾ ਆਮ ਇਨਸਾਨ ਵੀ ਦੇਵਤਿਆਂ ਦੀ ਤਰ੍ਹਾਂ ਬਣ ਜਾਂਦਾ ਹੈ, ਜਿਸ ਗੁਰੂ ਦੀ ਕਿਰਪਾ ਸਦਕਾ ਆਮ ਇਨਸਾਨ 'ਚ ਵੀ ਇਹ ਤਬਦੀਲੀ ਆ ਜਾਂਦੀ ਹੈ ਕਿ ਉਹ ਸ਼ੁਭ ਗੁਣਾਂ ਦਾ ਮਾਲਕ ਬਣ ਜਾਂਦਾ। ਦੇਵਤੇ ਉਹ ਨਹੀਂ ਜਿਨ੍ਹਾਂ ਦੀ ਪੂਜਾ ਵਿੱਚ ਸੰਸਾਰ ਲੱਗਾ। ਇੱਥੇ ਦੇਵਤੇ ਦਾ ਅਰਥ ਹੈ ਭਲੇ ਇਨਸਾਨ, ਸ਼ੁਭ ਗੁਣਾਂ ਵਾਲਾ ਇਨਸਾਨ। ਮਹਾਰਾਜ ਕਹਿੰਦੇ ਮੈਂ ਆਪਣੇ ਗੁਰੂ ਤੋਂ ਇਸੇ ਕਰਕੇ ਸਦਕੇ ਜਾਨਾ ਕਿ ਜਿਹੜਾ ਆਮ ਇਨਸਾਨ ਵੀ ਗੁਰੂ ਨਾਲ ਜੁੜ ਜਾਂਦਾ, ਉਹ ਆਮ ਇਨਸਾਨ ਤੋਂ ਦੇਵਤਾ ਬਣ ਜਾਂਦਾ, ਚੰਗਾ ਇਨਸਾਨ ਬਣ ਜਾਂਦਾ। ਆਪਾਂ ਕਿਸੇ ਚੰਗੇ ਇਨਸਾਨ ਨੂੰ ਦੇਖਦੇ ਹਾਂ ਨਾ, ਤੇ ਸੁਭਾਵਿਕ ਹੀ ਸਾਡੇ ਮੂੰਹ ਚੋਂ ਨਿਕਲਦਾ ਉਹ ਤੇ ਨਿਰਾ ਦੇਵਤਾ ਹੈ, ਭਾਵ ਉਹ ਗੁਣਾਂ ਦਾ ਮਾਲਕ ਹੈ। ਇੱਥੋਂ ਤੱਕ ਗੁਰੂ ਨੇ ਕਿਰਪਾ ਕੀਤੀ ਭਲਿਆ, ਜਿਹੜਾ ਗੁਰੂ ਨੂੰ ਮਿਲ ਕੇ ਜੀਵਨ 'ਚ ਚਾਨਣ ਹੁੰਦਾ ਨਾ, ਉਹ ਬਾਹਰ ਮੁਖੀ ਜਿੰਨਾ ਮਰਜ਼ੀ ਚਾਨਣ ਹੋ ਜਾਏ, ਉਹਦੇ ਨਾਲ ਅੰਦਰ ਕਦੇ ਚਾਨਣ ਨਹੀਂ ਹੋ ਸਕਦਾ। ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਮਹਾਰਾਜ ਕਹਿੰਦੇ ਇਹ ਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਏਡਾ ਵੱਡਾ ਕਿਤੇ ਚਾਨਣ ਹੋ ਜਾਏ, ਸੌ ਚੰਦਰਮਾ ਹਜ਼ਾਰ ਸੂਰਜ ਚੜ੍ਹ ਜਾਏ, ਫਿਰ ਵੀ ਗੁਰੂ ਤੋਂ ਬਿਨਾਂ ਅੰਦਰ ਅਗਿਆਨਤਾ ਦਾ ਹਨੇਰਾ ਮਚਿਆ ਹੀ ਰਹਿੰਦਾ। ਅੱਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਮੈਂ ਐਵੇਂ ਨਹੀਂ ਆਪਣੇ ਗੁਰੂ ਤੋਂ ਬਲਿਹਾਰਨੇ ਜਾਂਦਾ, ਮੈਂ ਐਵੇਂ ਨਹੀਂ ਆਪਣੇ ਗੁਰੂ ਤੋਂ ਸਦਕੇ ਜਾਣਾ। ਕੋਈ ਗੁਰੂ ਦੀ ਕਿਰਪਾ ਦਾ ਪਾਤਰ ਬਣ ਕੇ ਤਾਂ ਵੇਖੇ, ਕੋਈ ਗੁਰੂ ਦੀ ਬਖਸ਼ਿਸ਼ ਲੈ ਕੇ ਤਾਂ ਵੇਖੇ ਕਿ ਉਹਦੇ ਜੀਵਨ 'ਚ ਕਿਵੇਂ ਖੇੜਾ ਆਉਂਦਾ, ਕਿਵੇਂ ਆਨੰਦ ਆਉਂਦਾ। ਸਤਿਗੁਰਾਂ ਦਾ ਪਾਵਨ ਬਚਨ ਰੋਜ਼ ਪੜ੍ਹਨੇ ਆ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੋਖ ਪਾਪ ਕਾ ਨਾਸ। ਵਿਗਾਸ ਦਾ ਅਰਥ ਹੀ ਖੇੜਾ ਸਾਧ ਸੰਗਤ। ਤੇਰੇ ਘਰ ਆਨੰਦ ਵਧਾਈ ਤੁਧ ਘਰ। ਇਹ ਮਾਲਕਾ ਜੇ ਤੇਰੇ ਘਰ ਆਨੰਦ ਵਧਾਈ ਹੈ ਤੇ ਜਿਹੜਾ ਤੇਰੇ ਨਾਲ ਜੁੜ ਜਾਂਦਾ ਉਹਦੇ ਹਿਰਦੇ ਘਰ ਵਿੱਚ ਵੀ ਆਨੰਦ ਤੇ ਵਧਾਈਆਂ ਆ ਜਾਂਦੀਆਂ। ਮਹਾਰਾਜ ਕਹਿੰਦੇ ਮੈਂ ਆਪਣੇ ਗੁਰੂ ਤੋਂ ਸਦਕੇ ਜਾਨਾ, ਜਿਸ ਦੀ ਕਿਰਪਾ ਨਾਲ ਮੇਰੇ ਅੰਦਰ ਸਦੀਵ ਕਾਲੀ ਆਨੰਦ ਬਣਿਆ ਰਹਿੰਦਾ, ਉਹ ਆਨੰਦ ਜਿਹੜਾ ਇਸ ਲੋਕ ਵਿੱਚ ਵੀ ਤੇ ਅੱਗੇ ਪਰਲੋਕ ਵਿੱਚ ਵੀ ਬਰਕਰਾਰ ਰਹਿਣ ਵਾਲਾ। ਇਹਨਾਂ ਪਾਵਨ ਬਚਨਾਂ ਨੂੰ ਅੱਗੇ ਖੋਲ੍ਹਿਆ ਸਾਧ ਸੰਗਤ, ਬੜੇ ਧਿਆਨ ਨਾਲ ਸੁਣਿਓ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡਭਾਗੀ, ਮਨੇ ਪਿਆ ਪ੍ਰਗਾਸਾ। ਇਹ ਭਾਈ ਮੈਨੂੰ ਵੱਡੇ ਭਾਗਾਂ ਦੇ ਨਾਲ ਪੂਰੇ ਗੁਰੂ ਦੀ ਪ੍ਰਾਪਤੀ ਹੋਈ ਹੈ, ਜਿਸ ਕਰਕੇ ਮੈਨੂੰ ਆਤਮਿਕ ਜੀਵਨ ਦੀ ਸੂਝ ਆ ਗਈ ਹੈ। ਇਹ ਪਾਵਨ ਬਚਨ ਸਮਝਣ ਵਾਲੇ, ਸਾਨੂੰ ਸਾਰਿਆਂ ਨੂੰ ਬਾਹਰ ਮੁਖੀ ਜੀਵਨ ਦਾ ਪਤਾ ਹੈ। ਮਾੜੀ ਜਿਹੀ ਕਿਤੇ ਸਿਹਤ 'ਚ ਪ੍ਰੋਬਲਮ ਆਏ ਤੇ ਅਸੀਂ ਝੱਟ ਡਾਕਟਰ ਕੋਲ ਪਹੁੰਚ ਜਾਂਦੇ ਹਾਂ। ਨਿੱਕੀ ਨਿੱਕੀ ਪ੍ਰੋਬਲਮ ਵੀ ਆਪਾਂ ਬਰਦਾਸ਼ਤ ਨਹੀਂ ਕਰਦੇ। ਇਹਦਾ ਮਤਲਬ ਸਾਨੂੰ ਬਾਹਰ ਮੁਖੀ ਜੀਵਨ ਦੀ ਪੂਰੀ ਨਾਲਜ ਹੈ, ਪੂਰਾ ਪਤਾ ਹੈ। ਸਰੀਰ ਨੂੰ ਛੋਟਾ ਜਿਹਾ ਕੋਈ ਰੋਗ ਲੱਗ ਜੇ ਆਪਾਂ ਝੱਟ ਡਾਕਟਰ ਕੋਲ ਪੁੱਜ ਜਾਂਦੇ ਹਾਂ। ਬਾਹਰੀ ਤੌਰ ਤੇ ਆਪਾਂ ਜੀਵਨ ਨੂੰ ਬੜਾ ਸਮਝਿਆ, ਪਰ ਮਹਾਰਾਜ ਕਹਿੰਦੇ ਕਿਤੇ ਗੁਰੂ ਨੂੰ ਮਿਲ, ਤੈਨੂੰ ਆਤਮਿਕ ਜੀਵਨ ਦੀ ਸੋਝੀ ਵੀ ਆ ਜੇ ਕਿ ਅਸਲ ਵਿੱਚ ਆਤਮਿਕ ਜੀਵਨ ਵੀ ਕੋਈ ਚੀਜ਼ ਹੈ। ਬਾਹਰ ਮੁਖੀ ਦੇਖੋ ਮਨੁੱਖ ਨੇ ਕਿੰਨੀ ਤਰੱਕੀ ਕੀਤੀ ਸਾਧ ਸੰਗਤ।
ਜਿੰਨੀ ਬਾਹਰ ਮੁਖੀ ਤਰੱਕੀ ਹੋ ਰਹੀ ਹੈ, ਉਨੀ ਅੰਦਰੋਂ ਮਨੁੱਖ ਜਿਹੜਾ ਕਮਜ਼ੋਰ ਹੁੰਦਾ ਜਾ ਰਿਹਾ, ਆਤਮਿਕ ਤੌਰ ਤੇ ਕਮਜ਼ੋਰ ਹੁੰਦਾ ਜਾ ਰਿਹਾ। ਆਤਮਿਕ ਤੌਰ ਤੇ ਤਾਂ ਹੀ ਮਜ਼ਬੂਤ ਹੋਵੇਗਾ ਜੇ ਗੁਰੂ ਨਾਲ ਜੁੜੇਗਾ। ਤੇ ਮਹਾਰਾਜ ਕਹਿੰਦੇ ਗੁਰ ਪੂਰਾ ਭੇਟਿਓ ਬੜਭਾਗੀ, ਮਨੇ ਪਿਆ ਪ੍ਰਗਾਸਾ। ਹੇ ਭਾਈ, ਮੈਂ ਵੱਡੇ ਭਾਗਾਂ ਦੇ ਨਾਲ ਜਦੋਂ ਦਾ ਪੂਰੇ ਗੁਰੂ ਨਾਲ ਜੁੜਿਆ, ਮੈਨੂੰ ਆਤਮਿਕ ਜੀਵਨ ਦੀ ਸੂਝ ਆ ਗਈ ਹੈ ਕਿ ਕੇਵਲ ਬਾਹਰ ਮੁਖੀ ਜੀਵਨ ਨਹੀਂ, ਕੋਈ ਅੰਦਰੂਨੀ ਜੀਵਨ ਵੀ ਹੈ ਸਾਡਾ। ਜੇ ਤੁਹਾਡਾ ਮਨ ਖੁਸ਼ ਹੈ ਨਾ ਸਾਧ ਸੰਗਤ, ਤੁਸੀਂ ਦੇਖਿਓ ਤੁਹਾਡੇ ਚਿਹਰੇ ਤੇ ਰੌਣਕ ਲੱਭੇਗੀ। ਜੇ ਮਨ ਉਦਾਸ ਹੋਵੇਗਾ ਤੇ ਚਿਹਰੇ ਤੇ ਰੌਣਕ ਕਿੱਥੋਂ ਲੱਭੇਗੀ? ਇਹਦਾ ਮਤਲਬ ਪਹਿਲਾਂ ਅੰਦਰੋਂ ਆਤਮਿਕ ਤੌਰ ਤੇ ਬੰਦੇ ਨੂੰ ਸੁੱਖ ਚਾਹੀਦਾ, ਮਨ ਕਰਕੇ ਸੁੱਖ ਚਾਹੀਦਾ। ਜੇ ਮਨ ਕਰਕੇ ਸੁੱਖ ਨਹੀਂ ਤੇ ਬਾਹਰ ਜੀਵਨ 'ਚ ਵੀ ਕਦੇ ਮਨੁੱਖ ਸੁਖੀ ਨਹੀਂ ਹੋ ਸਕਦਾ। ਸਤਿਗੁਰਾਂ ਦੇ ਕਿੰਨੇ ਪਿਆਰੇ ਬਚਨ, ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਜੇ ਹਿਰਦੇ ਘਰ ਕਰਕੇ ਬੰਦਾ ਸੁਖੀ ਹੈ ਤੇ ਉਹਨੂੰ ਬਾਹਰ ਵੀ ਸੁੱਖ ਹੀ ਲੱਭਣਾ। ਮਹਾਰਾਜ ਕਹਿੰਦੇ ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਮਹਾਰਾਜ ਕਹਿੰਦੇ ਗੁਰ ਪੂਰਾ ਭੇਟਿਓ ਬੜਭਾਗੀ, ਮਨੇ ਪਿਆ ਪ੍ਰਗਾਸਾ, ਕੋਇ ਨਾ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪ੍ਰਵਾਸਾ। ਕਹਿਣ ਲੱਗੇ ਹੁਣ ਗੁਰੂ ਦੀ ਕਿਰਪਾ ਸਦਕਾ ਨਾ ਮੇਰੇ ਅੰਦਰ ਉਸ ਮਾਲਕ ਲਈ ਇਹੋ ਜਿਹਾ ਭਰੋਸਾ ਬੱਝ ਗਿਆ, ਇਹੋ ਜਿਹਾ ਵਿਸ਼ਵਾਸ ਬੱਝ ਗਿਆ ਕਿ ਸੱਚਮੁੱਚ ਉਸ ਮਾਲਕ ਦੀ ਕੋਈ ਬਰਾਬਰਤਾ ਕਰ ਹੀ ਨਹੀਂ ਸਕਦਾ, ਜਿਸ ਮਾਲਕ ਨਾਲ ਮੈਂ ਗੁਰੂ ਦੀ ਕਿਰਪਾ ਸਦਕਾ ਜੁੜ ਗਿਆ। ਤੁਸੀਂ ਦੇਖੋ ਤਾਂ ਸਹੀ ਸਾਧ ਸੰਗਤ, ਐਵੇਂ ਨਹੀਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਅੱਜ ਆਪਣੇ ਗੁਰੂ ਤੋਂ ਕੁਰਬਾਨ ਜਾਣਾ ਕੀਤਾ। ਕਹਿਣ ਲੱਗੇ ਸਾਰੀਆਂ ਦਾਤਾਂ ਗੁਰੂ ਦੀ ਕਿਰਪਾ ਸਦਕਾ ਮਿਲਦੀਆਂ ਨੇ। ਪਹਿਲੀ ਦਾਤ ਮਿਲੀ ਜਦੋਂ ਮੈਂ ਪੂਰੇ ਗੁਰੂ ਨੂੰ ਮਿਲਿਆ ਤੇ ਮੇਰੇ ਆਤਮਿਕ ਜੀਵਨ ਦੀ ਮੈਨੂੰ ਸੂਝ ਆ ਗਈ। ਦੂਸਰੀ ਬਖਸ਼ਿਸ਼ ਮੇਰੇ ਤੇ ਇਹ ਹੋਈ ਕਿ ਗੁਰੂ ਦੀ ਕਿਰਪਾ ਸਦਕਾ ਮੈਂ ਉਸ ਮਾਲਕ ਤੇ ਵਿਸ਼ਵਾਸ ਕੀਤਾ ਜਿਸ ਮਾਲਕ ਦੀ ਕੋਈ ਬਰਾਬਰਤਾ ਕਰ ਹੀ ਨਹੀਂ ਸਕਦਾ, ਉਹਦੇ ਬਰਾਬਰ ਦੀ ਕੋਈ ਹਸਤੀ ਹੈ ਹੀ ਨਹੀਂ ਹੈ। ਮਹਾਰਾਜ ਕਹਿੰਦੇ ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰਾ ਰਹਾਉ। ਹੋਰ ਕੀ ਬਖਸ਼ਿਸ਼ ਹੋਈ? ਮਹਾਰਾਜ ਕਹਿੰਦੇ ਅੰਤਰਜਾਮੀ ਕਰਨੈ ਹਾਰਾ, ਸੋਈ ਖਸਮ ਹਮਾਰਾ। ਗੁਰੂ ਦੀ ਕਿਰਪਾ ਸਦਕਾ ਮੈਨੂੰ ਸਮਝ ਆਈ ਕਿ ਉਹ ਪਰਮਾਤਮਾ ਜਿਹੜਾ ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲਾ, ਜਿਹੜਾ ਅੰਤਰਜਾਮੀ ਆ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਮਾਲਕ ਜਿਹੜਾ ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲਾ, ਉਹੀ ਸਭ ਕੁਝ ਕਰਨ ਵਾਲਾ ਜੀ। ਅੰਤਰਜਾਮੀ ਕਰਨਾ ਹਾਰਾ, ਕਰਨ ਕਾਰਨ ਪ੍ਰਭ ਏਕ ਹੈ, ਦੋਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਨੈ ਜਲ ਥਲ ਮਹੀਅਲ ਸੋਏ। ਅੰਤਰਜਾਮੀ ਕਰਨੈ ਹਾਰਾ, ਸੋਈ ਖਸਮ ਹਮਾਰਾ। ਤੇ ਉਹੀ ਸਾਡਾ ਖਸਮ ਹੈ, ਉਹੀ ਸਾਡਾ ਰਾਖਾ ਹੈ। ਇਹ ਗੱਲਾਂ ਗੁਰੂ ਦੀ ਕਿਰਪਾ ਸਦਕਾ ਸਮਝ ਆਈਆਂ।
ਜੇ ਮੈਂ ਗੁਰੂ ਨਾਲ ਨਾ ਮਿਲਦਾ, ਗੁਰੂ ਕੀ ਬਾਣੀ ਨੂੰ ਨਾ ਪੜ੍ਹਦਾ, ਗੁਰੂ ਕੀ ਬਾਣੀ ਨੂੰ ਨਾ ਸਮਝਦਾ, ਤੇ ਇਹ ਗੱਲਾਂ ਮੈਨੂੰ ਕਿੱਥੇ ਸਮਝ ਆਉਣੀਆਂ ਸਨ। ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਸਾਰੀਆਂ ਗੱਲਾਂ ਗੁਰੂ ਦੀ ਕਿਰਪਾ ਸਦਕਾ ਪਤਾ ਲੱਗੀਆਂ ਨੇ। ਹੋਰ ਕੀ ਹੋਇਆ? ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ। ਕਹਿਣ ਲੱਗੇ ਜਦੋਂ ਦਾ ਮੈਂ ਗੁਰੂ ਦੀ ਚਰਨੀ ਲੱਗਾ, ਮੇਰਾ ਆਧਾਰ ਜਿਹੜਾ ਨਾ ਉਹ ਕੇਵਲ ਤਾਂ ਕੇਵਲ ਇੱਕ ਪ੍ਰਮਾਤਮਾ ਦਾ ਨਾਮ ਬਣ ਗਿਆ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਜਦੋਂ ਦਾ ਮੈਂ ਗੁਰੂ ਦੇ ਚਰਨੀ ਲੱਗਾ, ਮਹਾਰਾਜ ਕਹਿੰਦੇ ਮੇਰਾ ਆਧਾਰ ਜਿਹੜਾ ਉਹ ਕੇਵਲ ਇੱਕ ਪ੍ਰਮਾਤਮਾ ਦਾ ਨਾਮ ਬਣ ਗਿਆ। ਤੇ ਜਦੋਂ ਪਰਮਾਤਮਾ ਦੇ ਨਾਮ ਨਾਲ ਜੁੜਿਆ ਤੇ ਮੈਂ ਨਿਰਭਉ ਹੋ ਗਿਆ। ਮੇਰੇ ਅੰਦਰੋਂ ਸਾਰੇ ਡਰ ਖਤਮ ਹੋ ਗਏ, ਮੇਰੇ ਅੰਦਰੋਂ ਸਾਰੀਆਂ ਚਿੰਤਾਵਾਂ ਜਿਹੜੀਆਂ ਉਹ ਖਤਮ ਹੋ ਗਈਆਂ। ਦਾਸ ਅਕਸਰ ਬੇਨਤੀ ਕਰਦਾ ਹੁੰਦਾ, ਕੋਈ ਬਿਰਲੀ ਰੂਹ ਆ ਜਿਹਨੂੰ ਕੋਈ ਡਰ ਨਹੀਂ ਸਤਾ ਰਿਹਾ ਜੀ। ਕਿਸੇ ਦਾ ਡਰ ਛੋਟਾ ਹੋ ਸਕਦਾ, ਕਿਸੇ ਦਾ ਡਰ ਵੱਡਾ ਹੋ ਸਕਦਾ, ਲੇਕਿਨ ਹਰ ਇੱਕ ਦੇ ਅੰਦਰ ਕੋਈ ਨਾ ਕੋਈ ਡਰ ਚੱਲ ਰਿਹਾ। ਮਹਾਰਾਜ ਕਹਿੰਦੇ ਇਹਨਾਂ ਡਰਾਂ ਤੋਂ ਅਗਰ ਮੁਕਤੀ ਪਾਣੀ ਹੈ ਤੇ ਇੱਕ ਕੰਮ ਕਰ, ਨਿਰਭਉ ਜਪੈ ਸਗਲ ਭਉ ਮਿਟੈ। ਨਿਰਭਉ ਨਾਲ ਜੁੜ ਜਾ, ਤੇਰੇ ਸਾਰੇ ਡਰ ਮੁੱਕ ਜਾਣਗੇ। ਮਹਾਰਾਜ ਕਹਿੰਦੇ ਗੁਰੂ ਦੀ ਕਿਰਪਾ ਸਦਕਾ ਜਦੋਂ ਮੈਂ ਗੁਰੂ ਦੇ ਚਰਨੀ ਲੱਗਾ, ਮੇਰਾ ਆਧਾਰ ਕੇਵਲ ਤਾਂ ਕੇਵਲ ਇੱਕ ਪਰਮਾਤਮਾ ਦਾ ਨਾਮ ਬਣ ਗਿਆ, ਜਿਸ ਨਾਮ ਕਰਕੇ ਮੈਂ ਨਿਰਭਉ ਹੋ ਗਿਆ ਜੀ। ਮੇਰੇ ਅੰਦਰੋਂ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ ਹੈ, ਨਾ ਆਉਣ ਵਾਲੇ ਸਮੇਂ ਦੀ ਕੋਈ ਚਿੰਤਾ, ਨਾ ਬੀਤ ਚੁੱਕੇ ਸਮੇਂ ਦਾ ਕੋਈ ਝੋਰਾ। ਮੈਂ ਭਾਈ ਸਾਹਿਬ ਭਾਈ ਵੀਰ ਸਿੰਘ ਦੇ ਬਚਨ ਕਹਿਣਾ ਹੁੰਦਾ ਜੀ, ਮਨੁੱਖ ਨੂੰ ਦੋ ਹੀ ਡਰ ਸਤਾ ਰਹੇ ਨੇ, ਇਹ ਦੋ ਗੱਲਾਂ ਵਿੱਚ ਫਸ ਕੇ ਰਹਿ ਗਿਆ। ਆਉਣ ਵਾਲੇ ਸਮੇਂ ਦੀ ਇਹਨੂੰ ਚਿੰਤਾ ਖਾਈ ਜਾ ਰਹੀ ਹੈ। ਅੱਜ ਚੰਗਾ ਭਲਾ, ਕੋਈ ਪ੍ਰੋਬਲਮ ਨਹੀਂ ਹੈ, ਪਰ ਕਿਤੇ ਨਾ ਕਿਤੇ ਖਿਆਲ ਆਉਂਦਾ ਕੱਲ੍ਹ ਕੀ ਬਣੇਗਾ। ਇਹ ਚਿੰਤਾ ਮਨੁੱਖ ਨੂੰ ਖਾਈ ਜਾ ਰਹੀ। ਤੇ ਬੀਤ ਚੁੱਕੇ ਸਮੇਂ ਦਾ ਝੋਰਾ, ਅੱਜ ਤੋਂ ਪੰਦਰਾਂ ਵੀਹ ਸਾਲ ਕਿਤੇ ਪਹਿਲਾਂ ਕੋਈ ਘਟਨਾ ਵਾਪਰੀ ਹੁੰਦੀ ਨਾ, ਕੋਈ ਮਾੜੀ ਘਟਨਾ ਵਾਪਰ ਜਾਏ ਤੇ ਉਹਨੂੰ ਚੇਤੇ ਕਰ ਕਰਕੇ ਝੂਰਦਾ ਰਹਿੰਦਾ ਜੀ, ਕਿਤੇ ਉਹ ਘਟਨਾ ਮੇਰੇ ਨਾਲ ਨਾ ਵਾਪਰਦੀ ਤੇ ਅੱਜ ਮੈਂ ਸ਼ਾਇਦ ਕਿਤੇ ਦਾ ਕਿਤੇ ਹੁੰਦਾ। ਇਹੋ ਜਿਹੀਆਂ ਸੋਚਾਂ ਲੈ ਕੇ ਮਨੁੱਖ ਬੈਠਾ। ਆਉਣ ਵਾਲੇ ਸਮੇਂ ਦੀ ਚਿੰਤਾ, ਬੀਤ ਚੁੱਕੇ ਸਮੇਂ ਦਾ ਝੋਰਾ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਬੜੇ ਕਮਾਲ ਦੇ ਬਚਨ ਲਿਖਦੇ ਨੇ, ਕਹਿੰਦੇ ਕੱਲ੍ਹ ਗਿਆ ਹੈ ਬੀਤ, ਉਹ ਮੁੜ ਨਹੀਂ ਆਣਾ। ਜਿਹੜਾ ਸਮਾਂ ਬੀਤ ਗਿਆ ਉਹਦੇ ਝੋਰੇ ਕਿਉਂ ਲੈ ਕੇ ਬਹਿ ਗਿਆ ਤੂੰ? ਉਹ ਘਟਨਾਵਾਂ ਨੂੰ ਚੇਤੇ ਕਰਕੇ ਤੂੰ ਕਿਉਂ ਪਰੇਸ਼ਾਨ ਹੋ ਗਿਆ? ਕੱਲ੍ਹ ਗਿਆ ਹੈ ਬੀਤ, ਉਹ ਮੁੜ ਨਹੀਂ ਆਣਾ, ਆਉਣ ਵਾਲੇ ਕੱਲ੍ਹ ਦਾ ਕੀ ਪਤਾ ਆਣਾ ਕਿ ਨਹੀਂ ਆਣਾ। ਤੂੰ ਆਉਣ ਵਾਲੇ ਸਮੇਂ ਦੀ ਚਿੰਤਾ ਲੈ ਕੇ ਬੈਠਾ, ਤੂੰ ਅੱਜ ਵਰਤਮਾਨ ਨੂੰ ਦੇਖ, ਤੂੰ ਪ੍ਰੈਜ਼ੈਂਟ ਨੂੰ ਸਵਾਰ, ਕੱਲ੍ਹ ਤੇਰਾ ਆਪੇ ਸਵਰ ਜਾਏਗਾ। ਕਹਿੰਦੇ ਕੱਲ੍ਹ ਗਿਆ ਹੈ ਬੀਤ, ਉਹ ਮੁੜ ਨਹੀਂ ਆਣਾ, ਆਉਣ ਵਾਲੇ ਕੱਲ੍ਹ ਦਾ ਕੀ ਪਤਾ ਆਣਾ ਕਿ ਨਹੀਂ ਆਣਾ। ਅੱਜ ਹੀ ਕੁਝ ਕਰ ਲੈ ਬੰਦਿਆ, ਨਹੀਂ ਤੇ ਪਊ ਪਛਤਾਣਾ। ਅੱਜ ਹੀ ਕਰ ਲੈ। ਕਬੀਰ ਸਾਹਿਬ ਕਹਿੰਦੇ ਕਬੀਰ ਕਾਲ ਕਰੰਤਾ ਅਬੇ ਕਰ, ਅਬ ਕਰਤਾ ਸੋਇ ਤਾਲ, ਪਾਛੈ ਕਛੂ ਨਾ ਹੋਏਗਾ ਜੋ ਸਿਰ ਪਰ ਆਵੈ ਕਾਲ। ਉਹ ਭਲਿਆ ਅੱਜ ਹੀ ਕਰ ਲੈ, ਅੱਜ ਨੂੰ ਸੰਭਾਲ ਲੈ। ਨਿਰਭਉ ਭਏ ਗੁਰ ਚਰਨੀ ਲਾਗੇ, ਇੱਕ ਰਾਮ ਨਾਮ ਆਧਾਰਾ।
ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈਪੀ ਹੋਵਨਹਾਰਾ। ਕਹਿਣ ਲੱਗੇ ਗੁਰੂ ਦੀ ਕਿਰਪਾ ਸਦਕਾ ਮੈਨੂੰ ਸਮਝ ਆਈ ਕਿ ਉਸ ਪ੍ਰਭੂ ਪਰਮਾਤਮਾ ਦਾ ਦਰਸ਼ਨ ਜਿਹੜਾ ਉਹ ਸਾਰੇ ਫਲ ਦੇਣ ਵਾਲਾ। ਐਵੇਂ ਨਾ ਕਿਤੇ ਭਟਕਿਆ ਕਰ, ਕੋਈ ਫਲ ਚਾਹੀਦਾ ਤੇ ਤੂੰ ਉਸ ਮਾਲਕ ਦੇ ਚਰਨਾਂ ਨਾਲ ਜੁੜ ਜਾ। ਮਹਾਰਾਜ ਕਹਿੰਦੇ ਨਾ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੈ ਬਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਤੂੰ ਸਾਰੇ ਸੁੱਖ ਪਾਏਗਾ। ਉਹ ਪ੍ਰਭੂ ਪਰਮਾਤਮਾ ਦਾ ਦਰਸ਼ਨ ਜਿਹੜਾ ਉਹ ਸਫਲ ਦਰਸ਼ਨ ਹੈ, ਉਹ ਸਾਰੇ ਫਲ ਦੇਣ ਵਾਲਾ ਹੈ। ਜਿਸ ਪਰਮਾਤਮਾ ਨੇ ਸਾਨੂੰ ਮਨੁੱਖੀ ਜੀਵਨ ਦਾ ਇਹ ਫਲ ਦੇ ਦਿੱਤਾ, ਹੋਰ ਬਾਕੀ ਫਲ ਨਹੀਂ ਦੇਵੇਗਾ। ਮਹਾਰਾਜ ਕਹਿੰਦੇ ਉਹ ਪਰਮਾਤਮਾ ਇਹੋ ਜਿਹੀ ਹਸਤੀ ਦਾ ਮਾਲਕ ਹੈ ਕਿ ਉਹਦੇ ਉੱਤੇ ਕਾਲ ਦਾ ਕੋਈ ਪ੍ਰਭਾਵ ਨਹੀਂ। ਅਕਾਲ ਮੂਰਤ ਪ੍ਰਭ ਹੈਪੀ ਹੋਵਨਹਾਰਾ, ਉਹ ਅੱਜ ਵੀ ਮੌਜੂਦ ਹੈ ਤੇ ਆਉਣ ਵਾਲੇ ਸਮੇਂ ਅੰਦਰ ਵੀ ਉਹ ਕਾਇਮ ਰਹੇਗਾ। ਫਿਰ ਐਸਾ ਮਾਲਕ ਕੀ ਕਰਦਾ? ਕੰਠ ਲਗਾਏ ਆਪਣੇ ਜਨ ਰਾਖੇ ਆਪਣੀ ਪ੍ਰੀਤ ਪਿਆਰਾ। ਜਦੋਂ ਗੁਰੂ ਦੀ ਕਿਰਪਾ ਸਦਕਾ ਮੈਂ ਆਪਣੇ ਮਾਲਕ ਨਾਲ ਜੁੜਿਆ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਉਸਨੇ ਆਪਣੇ ਪ੍ਰੀਤ ਦੀ, ਆਪਣੇ ਪਿਆਰ ਦੀ ਦਾਤ ਮੈਨੂੰ ਦੇ ਕੇ ਨਾ ਤੇ ਆਪਣੇ ਕੰਠ ਨਾਲ ਲਾ ਲਿਆ। ਦਾਤ ਵੀ ਉਹ ਪਿਆਰ ਦੀ ਆਪ ਹੀ ਦਿੰਦਾ ਜੀ। ਕਹਿੰਦੇ ਉਸਨੇ ਮੇਰੀ ਝੋਲੀ 'ਚ ਆਪਣੇ ਪਿਆਰ ਦੀ ਦਾਤ ਪਾ ਕੇ ਤੇ ਮੈਨੂੰ ਆਪਣੇ ਸੀਨੇ ਨਾਲ ਲਾ ਲਿਆ। ਹੁਣ ਲਾਸਟ ਵਿੱਚ ਫਿਰ ਗੁਰੂ ਦੀ ਕਿਰਪਾ, ਗੁਰੂ ਦੀ ਬਖਸ਼ਿਸ਼ ਦਾ ਜ਼ਿਕਰ ਕਰਦੇ ਪਏ ਨੇ। ਮਹਾਰਾਜ ਕਹਿੰਦੇ ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਹੇ ਭਾਈ, ਇਹ ਸਭ ਕੁਝ ਜੋ ਤੁਸੀਂ ਸੁਣਿਆ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਗੁਰੂ ਦੀ ਕਿਰਪਾ ਸਦਕਾ ਹੋਇਆ। ਵੱਡੀ ਵਡਿਆਈ, ਐਸੇ ਗੁਰੂ ਦੀ ਵਡਿਆਈ ਵੀ ਵੱਡੀ ਹੈ। ਅਚਰਜ ਸੋਭਾ, ਐਸੇ ਗੁਰੂ ਦੀ ਸੋਭਾ ਹੈਰਾਨ ਕਰਨ ਵਾਲੀ। ਅਚਰਜ ਦਾ ਭਾਵ ਹੁੰਦਾ ਹੈਰਾਨ ਕਰਨ ਵਾਲੀ। ਕਾਰਜ ਆਇਆ ਰਾਸੇ, ਉਹ ਭਲਿਆ ਗੁਰੂ ਨੂੰ ਜੁੜ ਕੇ ਜ਼ਿੰਦਗੀ ਦੇ ਸਾਰੇ ਕਾਰਜ ਜਿਹੜੇ ਨੇ ਉਹ ਰਾਸ ਹੋ ਜਾਂਦੇ ਨੇ। ਨਾਨਕ ਕੋ ਗੁਰ ਪੂਰਾ ਭੇਟਿਓ ਸਗਲੇ ਦੁੱਖ ਵਿਨਾਸੇ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਜਦੋਂ ਦਾ ਮੈਂ ਪੂਰੇ ਗੁਰੂ ਨੂੰ ਮਿਲਿਆ, ਮੇਰੇ ਸਾਰੇ ਦੁੱਖਾਂ ਦਾ ਨਾਸ ਹੋ ਗਿਆ। ਕੋਈ ਮਨ ਕਰਕੇ, ਇਮਾਨਦਾਰੀ ਕਰਕੇ ਗੁਰੂ ਨਾਲ ਜੁੜ ਕੇ ਤਾਂ ਵੇਖੇ ਸਾਧ ਸੰਗਤ, ਜੀਵਨ 'ਚ ਇੱਕ ਵੱਖਰਾ ਚਾਅ ਆਉਂਦਾ ਜੇ। ਰੋਜ਼ ਸਵੇਰੇ ਜਦੋਂ ਉੱਠਦਾ ਨਾ ਫਿਰ ਐਸਾ ਸਿੱਖ, ਰੋਜ਼ ਸਵੇਰੇ ਉਹਨੂੰ ਇੱਕ ਵੱਖਰਾ ਚਾਅ ਚੜ੍ਹਦਾ। ਸਵੇਰੇ ਆ ਕੇ ਜਦੋਂ ਗੁਰੂ ਦਾ ਦੀਦਾਰ ਕਰਨੇ ਆ ਨਾ, ਇਸ ਤਰ੍ਹਾਂ ਹੁੰਦਾ ਹੀ ਨਹੀਂ ਕਿ ਆਪਾਂ ਰੋਜ਼ ਕਰਨੇ। ਉਹਦੇ ਅੰਦਰ ਇਹੋ ਜਿਹਾ ਚਾਅ ਹੁੰਦਾ ਕਿ ਸ਼ਾਇਦ ਅੱਜ ਮੈਂ ਪਹਿਲੀ ਵਾਰੀ ਗੁਰੂ ਦੇ ਦਰਸ਼ਨ ਕਰ ਰਿਹਾ। ਉਹਦੇ ਅੰਦਰ ਇਹੋ ਜਿਹਾ ਚਾਅ ਬਣਿਆ ਰਹਿੰਦਾ। ਉਹ ਸਵੇਰੇ ਉੱਠਦਿਆਂ ਕਦੇ ਆਲਸ ਨਹੀਂ ਕਰਦਾ। ਸਵੇਰੇ ਉੱਠਦਿਆਂ ਇਸ਼ਨਾਨ ਪਾਣੀ ਕਰਕੇ ਜਦੋਂ ਗੁਰੂ ਅੱਗੇ ਆ ਕੇ ਖੜਾ ਹੁੰਦਾ ਨਾ, ਉਹਨੂੰ ਨਿਤ ਨਵੇਂ ਤੋਂ ਨਵਾਂ ਚਾਅ ਚੜ੍ਹਦਾ। ਮਹਾਰਾਜ ਕਹਿੰਦੇ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਉਹ ਨਿਤ ਨਵਾਂ ਨਾ, ਤੇ ਆਪਣੇ ਪਿਆਰੇ ਨੂੰ ਵੀ ਨਿਤ ਨਵਾਂ ਇੱਕ ਸ਼ੌਕ, ਇੱਕ ਨਵਾਂ ਚਾਅ ਦਿੰਦਾ। ਤੁਸੀਂ ਦੇਖਿਓ ਸਹੀ, ਜਦੋਂ ਕੋਈ ਪਿਆਰ ਨਾਲ ਗੁਰੂ ਨਾਲ ਜੁੜਦਾ ਨਾ, ਰੋਜ਼ ਉਹਨੂੰ ਨਵੇਂ ਤੋਂ ਨਵਾਂ ਚਾਅ ਚੜ੍ਹਦਾ, ਨਵੀਂ ਖੁਸ਼ੀ ਆਉਂਦੀ ਹੈ, ਉਹਦੇ ਜੀਵਨ 'ਚੋਂ ਆਲਸ ਮੁੱਕ ਜਾਂਦਾ, ਉਹ ਫਿਰ ਮਨ ਕਰਕੇ ਗੁਰੂ ਦੀ ਸੇਵਾ 'ਚ ਲੱਗ ਜਾਂਦਾ। ਮਾਲਕਾ ਕਿਰਪਾ ਕਰੀਂ, ਇਸੇ ਤਰ੍ਹਾਂ ਹੀ ਮੈਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖੀਂ, ਕਿਉਂਕਿ ਜੋ ਕੁਝ ਪ੍ਰਾਪਤ ਹੋਣਾ ਤੇਰੇ ਚਰਨਾਂ 'ਚ ਨਾਲ ਜੁੜ ਕੇ ਹੀ ਹੋਣਾ। ਇੰਨਾ ਕੁ ਵਿਸ਼ਵਾਸ ਉਹਦੇ ਅੰਦਰ ਆ ਜਾਂਦਾ ਜੀ। ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪ।